ਅੱਜ ਦੀ ਵੀਡੀਓ ਉਹਨਾਂ ਭੈਣਾਂ ਲਈ ਹੈ ਜਿਨ੍ਹਾਂ ਦੇ ਪਤੀ ਚਿੱਟਾ ਖਾਂਦੇ ਨੇ, ਗੋਲੀਆਂ ਖਾਂਦੇ ਨੇ, ਸ਼ਰਾਬ ਪੀਂਦੇ ਨੇ, ਘਰ ਦੇ ਵਿੱਚ ਕਲੇਸ਼, ਲੜਾਈ ਝਗੜੇ ਬਹੁਤ ਜ਼ਿਆਦਾ ਰੱਖਦੇ ਨੇ। ਤੇ ਉਹ ਭੈਣਾਂ ਕਹਿੰਦੀਆਂ ਨੇ ਵੀ ਹਨਾ ਅਸੀਂ ਕਿੱਦਾਂ ਪਾਠ ਕਰੀਏ, ਤੁਸੀਂ ਕਹਿੰਦੇ ਹੋ, ਮੈਂ ਅਕਸਰ ਕਹਿਣੀ ਹੁੰਦੀ ਆ ਵੀ ਦੀਦੀ ਤੁਸੀਂ ਹਨਾ ਆਪਣੇ ਪਤੀ ਦੀ ਮੰਨਿਆ ਕਰੋ, ਤੇ ਉਹ ਕਹਿੰਦੇ ਨੇ ਵੀ ਅਸੀਂ ਕਿਵੇਂ ਮੰਨੀਏ, ਅਗਰ ਪਤੀ ਮਨਾਉਣ ਵਾਲਾ ਹੋਵੇ ਤਾਂਹੀਓ ਮੰਨੀਏ। ਤੇ ਅੱਜ ਦੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤੇ ਜਿਹੜੀਆਂ ਭੈਣਾਂ ਇਸ ਗੱਲ ਤੇ ਹਨਾ ਅਮਲ ਕਰ ਲੈਣਗੀਆਂ, ਦੇਖਿਓ ਉਹਨਾਂ ਦਾ ਘਰ ਸਵਰਗ ਬਣ ਜਾਊਗਾ। ਤੇ ਆਓ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਦੇਖੋ, ਜਿਸ ਤਨ ਲੱਗੀਆਂ ਕਹਿੰਦੇ ਸੋਈ ਤਨ ਜਾਣੇ, ਦੂਜਾ ਕਿਆ ਜਾਣੇ ਪੀੜ ਪਰਾਈ। ਜਿਹੜੀ ਮੈਂ ਆਪਣੀ ਹੱਡ ਬੀਤੀ ਦੀ ਵੀਡੀਓ ਪਾਈ ਸੀ, ਤੁਸੀਂ ਸਾਰੇ ਫਰੈਂਡ ਨੂੰ ਹਨਾ ਬਹੁਤ ਦੇਖੀ ਹੈ, ਉਹ ਬਹੁਤ ਜ਼ਿਆਦਾ ਉਹਨੂੰ ਪਿਆਰ ਦਿੱਤਾ ਹੈਗਾ। ਦੇਖੋ, ਮੇਰੀ ਤਾਂ ਉਹ ਹਨਾ ਇੱਕ ਬੀਤੀ ਕਹਾਣੀ ਹੋ ਗਈ ਹੈ, ਪ੍ਰਮਾਤਮਾ ਨੇ ਸਾਡੀ ਸੁਣੀ ਹੈਗੀ। ਤੇ ਬਹੁਤ ਭੈਣਾਂ ਦੇ ਹਨਾ ਮੈਸੇਜ ਆਏ ਨੇ ਕਿ ਮੇਰਾ ਪਤੀ ਸ਼ਰਾਬ ਪੀਂਦਾ ਹੈ, ਮੇਰਾ ਹਨਾ ਭਰਾ ਸ਼ਰਾਬ ਪੀਂਦਾ ਹੈ, ਮੇਰਾ ਮਤਲਬ ਕਿ ਪਿਤਾ ਜੀ ਸ਼ਰਾਬ ਪੀਂਦੇ ਨੇ, ਅਸੀਂ ਬਹੁਤ ਦੁਖੀ ਹਾਂ। ਤੇ ਇੱਕ ਭੈਣ ਨੇ ਮੈਨੂੰ ਬਹੁਤ ਵਾਰੀ ਮੈਸੇਜ ਕੀਤਾ ਹੈਗਾ ਨਾ, ਚਲੋ ਬਹੁਤ ਦੁਖੀ ਹੈ ਉਹ ਵਿਚਾਰੀ, ਉਹ ਕਹਿੰਦੀ ਵੀ ਮੇਰਾ ਕਈ ਵਾਰੀ ਹਨਾ ਮੈਰਿਜ ਹੋ ਗਈ ਤੇ ਮੇਰਾ ਨਾ ਕਿਤੇ ਵੀ ਘਰ ਨਹੀਂ ਵਸਦਾ ਹੈਗਾ ਤੇ ਮੈਨੂੰ ਨਾ ਹਰ ਵਾਰ ਅਮਲੀ ਘਰ ਵਾਲਾ ਮਿਲਦਾ। ਦੇਖੋ, ਇਹ ਮੈਂ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਿ ਤੁਹਾਨੂੰ ਅੱਜ ਮੈਂ ਦੱਸਾਂਗੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ, ਤੁਹਾਡੇ ਮਨ ਨੂੰ ਹਨਾ ਸਕੂਨ ਵੀ ਮਿਲੂਗਾ ਤੇ ਤੁਹਾਨੂੰ ਇੱਕ ਧਰਵਾਸ ਵੀ ਮਿਲੂਗਾ ਵੀ ਹਾਂ ਇਹ ਹੋ। ਤੇ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਭੈਣਾਂ ਬਾਰੇ ਜਿਹੜੀਆਂ ਕਹਿੰਦੀਆਂ ਨੇ ਹਨਾ ਵੀ ਸਾਡੇ ਪਤੀ ਇਦਾਂ ਕਰਦੇ ਨੇ ਵੀ ਅਸੀਂ ਉਹਨਾਂ ਦੀ ਹਨਾ ਕਿੱਦਾਂ ਸੇਵਾ ਕਰੀਏ। ਤਾਂ ਇੱਕ ਵਾਰ ਦੀ ਗੱਲ ਹੈ ਨਾ, ਕ੍ਰਿਸ਼ਨ ਭਗਵਾਨ ਜੀ ਬੈਠੇ ਆਪਣੀਆਂ ਗੋਪੀਆਂ ਦੇ ਵਿੱਚ ਹਾਸੀ ਮਜ਼ਾਕ ਕਰ ਰਹੇ ਸੀ ਤੇ ਉਹ ਇੱਕੋ ਦਮ ਉੱਠ ਕੇ ਹਨਾ ਉਹ ਭੱਜਣ ਲੱਗੇ, ਮਤਲਬ ਕਿ ਭੱਜਦੇ ਭੱਜਦੇ ਰੁਕ ਗਏ। ਤੇ ਗੋਪੀਆਂ ਨੇ ਪੁੱਛਿਆ ਵੀ ਹਨਾ ਭਗਵਾਨ ਜੀ ਵੀ ਤੁਸੀਂ ਕਿਉਂ ਰੁਕ ਗਏ? ਤੇ ਭਗਵਾਨ ਜੀ ਕਹਿੰਦੇ ਕੁਛ ਨਹੀਂ, ਤੁਸੀਂ ਕੀ ਲੈਣਾ? ਕਹਿੰਦੀ ਨਹੀਂ ਵੀ ਸਾਨੂੰ ਦੱਸੋ ਵੀ ਗੱਲ ਕੀ ਹੈ। ਭਗਵਾਨ ਜੀ ਕਹਿੰਦੇ ਹਨਾ ਮੇਰਾ ਇੱਕ ਭਗਤ ਸੀਗਾ, ਕਹਿੰਦੇ ਮੈਨੂੰ ਉਹ ਬਹੁਤ ਦੁਖੀ ਸੀਗਾ, ਬਹੁਤ ਪੁਕਾਰ ਰਿਹਾ ਸੀਗਾ, ਉਹਨੂੰ ਇੱਕ ਕੋਈ ਬੰਦਾ ਨਾ ਮਾਰ ਕੁੱਟ ਰਿਹਾ ਸੀ, ਜਿੱਦਾਂ ਕਿ ਭੈਣਾਂ ਕਹਿ ਦਿੰਦੇ ਨੇ ਸਾਡੇ ਪਤੀ ਮਾਰਦੇ ਕੁੱਟਦੇ ਨੇ, ਸਾਨੂੰ ਸ਼ਰਾਬ ਪੀ ਕੇ ਤੰਗ ਕਰਦੇ ਨੇ, ਤੇ ਉਦਾਂ ਦੀ ਹੀ ਇਹ ਗੱਲ ਹੈਗੀ ਨਾ ਵੀ ਮਾਰਦਾ ਕੁੱਟਦਾ ਹੈਗਾ ਸੀਗਾ ਤੇ ਮੈਂ ਉਹਨੂੰ ਛੁਡਾਉਣ ਜਾ ਰਿਹਾ ਸੀਗਾ, ਉਹ ਮੈਨੂੰ ਪੁਕਾਰ ਰਿਹਾ ਸੀ ਵੀ ਹੇ waheguru ਜੀ ਮੇਰੀ ਸੁਣ ਲਓ, ਹੇ ਭਗਵਾਨ ਜੀ ਮੇਰੀ ਸੁਣ ਲਓ, ਮੇਰੀ ਮਦਦ ਕਰੋ। ਪਰ ਜਦੋਂ ਮੈਂ ਹਨਾ ਜਾਣ ਲੱਗਿਆ ਤਾਂ ਉਹਨੇ ਉੱਠ ਕੇ ਉਹਦੇ ਇਸੇ ਟਾਈਮ ਉਹਦੇ ਚੱਕ ਕੇ ਸਿਰ 'ਚ ਡੰਡਾ ਮਾਰਿਆ ਹਨਾ, ਉਹਨਾਂ ਦਾ ਹਿਸਾਬ ਬਰਾਬਰ ਹੋ ਗਿਆ। ਤੇ ਮੇਰਾ ਇਹ ਸਾਖੀ ਹੈ ਨਾ ਸੁਣਾਉਣ ਦਾ ਮਤਲਬ ਇਹੀ ਹੈ ਵੀ ਆਪਾਂ ਅਰਦਾਸਾਂ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ ਹਨਾ, ਆਪਾਂ ਅੱਕ ਜਾਂਦੇ ਹਾਂ ਵੀ ਨਹੀਂ waheguru ਰੱਬ ਤਾਂ ਸੁਣਦਾ ਨਹੀਂ ਹੈਗਾ ਹਨਾ, ਤੇ ਆਪਾਂ ਬਰਾਬਰੀ ਕਰਨ ਲੱਗ ਜਾਂਦੇ ਹਾਂ। ਜੇ ਪਤੀ ਨੇ ਇੱਕ ਗਾਲ ਕੱਢੀ ਹੈ ਤਾਂ ਭੈਣਾਂ ਨਾ ਅੱਜ ਕੱਲ੍ਹ ਆਜ਼ਾਦੀ ਦੇ ਨਾਂ ਤੇ ਨਾ ਚਾਰ ਗਾਲਾਂ ਉਹਨੂੰ ਸੁਣਾਉਂਦੀਆਂ ਨੇਗੀਆਂ ਹਨਾ, ਤੇ ਇਹਦੇ ਨਾਲ ਕਲੇਸ਼ ਦੇਖੋ ਵੱਧਦਾ ਵੱਧਦਾ ਨਾ ਵੱਧ ਜਾਂਦਾ ਹੈਗਾ। ਤੇ ਅੱਜ ਮੈਂ ਤੁਹਾਨੂੰ ਇੱਕ ਇਦਾਂ ਦੀ ਚੀਜ਼ ਦੱਸਣ ਲੱਗੀ ਹਾਂ, ਜਿਹੜੀਆਂ ਭੈਣਾਂ ਇਸ ਤੇ ਅਮਲ ਕਰਨਗੀਆਂ, ਮੈਂ ਹਨਾ ਆਪਦੇ waheguru ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਕਹਿਣੀ ਆ ਵੀ ਮਹੀਨਾ ਸਵਾ ਮਹੀਨੇ ਦੇ ਵਿੱਚ ਤੁਹਾਡੇ ਪਤੀ ਸ਼ਰਾਬ ਪੀਣੋਂ ਹਟ ਜਾਣਗੇ।
ਤੇ ਇੱਕ ਵਾਰ ਨਾ ਇੱਕ ਮਤਲਬ ਕਿ ਗੁਰਸਿੱਖ ਲੜਕੀ ਸੀਗੀ, ਉਹ ਵਿਆਹੀ ਗਈ ਸ਼ਰਾਬੀ ਨੂੰ, ਜਿੱਦਾਂ ਕਿ ਆਮ ਭੈਣਾਂ ਨੇ ਹਨਾ, ਮੈਨੂੰ ਬਹੁਤ ਨੇ ਕਮੈਂਟ ਕਰੇ ਨੇ, ਇਹ ਉਹਨਾਂ ਵਾਸਤੇ ਇੱਕ ਖਾਸ ਵੀਡੀਓ ਹੈਗੀ। ਤੇ ਉਹ ਇੱਕ ਸ਼ਰਾਬੀ ਨੂੰ ਵਿਆਹੀ ਜਾਂਦੀ ਹੈਗੀ, ਤੇ ਜਦੋਂ ਹਨਾ ਉਹ ਸ਼ਰਾਬੀ ਨੂੰ ਵਿਆਹੀ ਜਾਂਦਾ, ਉਹ ਸ਼ਰਾਬੀ ਉਹਨੂੰ ਬਹੁਤ ਜ਼ਿਆਦਾ ਕੁੱਟਦਾ ਮਾਰਦਾ, ਬਹੁਤ ਦੁਖੀ ਕਰਦਾ, ਨਾ ਘਰੇ ਖਾਣ ਨੂੰ ਆਟਾ, ਨਾ ਰੋਟੀ, ਨਾ ਪਾਣੀ। ਉਹ ਇੱਕ ਦਿਨ ਇੰਨਾ ਅੱਕ ਜਾਂਦੀ ਹੈਗੀ, ਉਹ ਕਹਿ ਦਿੰਦੀ ਹੈ ਵੀ ਮੈਂ ਇਹਨੂੰ ਛੱਡ ਕੇ ਹਨਾ ਮੈਂ ਇਕੱਲੀ ਅੰਮ੍ਰਿਤ ਛਕਦੀ ਹਾਂ, ਵੀ ਮੈਂ ਤਾਂ ਆਪਦਾ ਜੀਵਨ ਸੁਧਾਰਾਂ, ਚਲੋ ਇਹ ਤਾਂ ਜਿਹੋ ਜਿਹਾ ਹੈਗਾ ਹੈਗਾ ਗਾ। ਤੇ ਉਹ ਚਲੀ ਜਾਂਦੀ ਹੈਗੀ, ਉਹ ਕਹਿੰਦੀ ਹੈ ਵੀ ਜਾ ਕੇ ਪੰਜ ਪਿਆਰਿਆਂ ਨੂੰ ਵੀ ਮੈਨੂੰ ਅੰਮ੍ਰਿਤ ਛਕਾਓ ਹਨਾ, ਮੈਂ ਅੰਮ੍ਰਿਤ ਛਕਣਾ ਹੈਗਾ। ਪਰ ਸਿੱਖੀ ਸਿਧਾਂਤ ਹੈ ਕਿ ਵੀ ਅਗਰ ਵਿਆਹੀ ਹੋਈ ਲੜਕੀ ਹੈਗੀ ਹੈ ਵੀ ਤਾਂ ਉਹ ਆਪਣੇ ਹਨਾ ਪਤੀ ਨਾਲ ਅੰਮ੍ਰਿਤ ਛਕੇ ਤਾਂ ਜ਼ਿਆਦਾ ਵਧੀਆ ਹੈਗਾ। ਤਾਂ ਬਾਬਾ ਜੀ ਉਹਨੂੰ ਕਹਿੰਦੇ ਵੀ ਪੁੱਤ, ਕੀ ਗੱਲ ਵੀ ਤੇਰੇ ਹਨਾ ਪਤੀ ਨਹੀਂ ਆਏ ਨਾਲ? ਉਹ ਕਹਿੰਦੀ ਵੀ ਉਹ ਨਹੀਂ ਆਉਣ ਵਾਲੇ ਹੈਗੇ, ਵੀ ਉਹ ਤਾਂ ਸ਼ਰਾਬੀ ਕਬਾਬੀ ਹੈ, ਨਸ਼ੇ ਨਾਲ ਡੱਕਿਆ ਰਹਿੰਦਾ ਵੀ ਹਨਾ, ਵੀ ਮੈਂ ਉਹਦੇ ਨਾਲ ਨਹੀਂ ਉਹ ਕਰਨਾ ਹੈਗਾ, ਵੀ ਮੈਨੂੰ ਕੱਲੀ ਨੂੰ ਅੰਮ੍ਰਿਤ ਛਕਾ ਦਿਓ। ਤੇ ਬਾਬਾ ਜੀ ਕਹਿੰਦੇ ਵੀ ਨਹੀਂ, ਵੀ ਕੀ ਗੱਲ ਵੀ ਤੂੰ ਉਹਨੂੰ ਨਾਲ ਨਹੀਂ? ਤੇ ਉਹ ਕਹਿੰਦੀ ਵੀ ਕੀ ਗੱਲ, ਤੁਸੀਂ ਮੈਨੂੰ ਅੰਮ੍ਰਿਤ ਕੱਲੀ ਨੂੰ ਛਕਾ ਨਹੀਂ ਸਕਦੇ ਹੈਗੇ? ਉਹ ਕਹਿੰਦੇ ਵੀ ਨਹੀਂ, ਇਦਾਂ ਦੀ ਗੱਲ ਨਹੀਂ ਹੈਗੀ, ਅਸੀਂ ਤੈਨੂੰ ਅੰਮ੍ਰਿਤ ਛਕਾ ਦਾਂਗੇ, ਅਸੀਂ ਕੱਲੀ ਨੂੰ ਵੀ ਛਕਾ ਦਾਂਗੇ, ਪਰ ਅਸੀਂ ਚਾਹੁੰਦੇ ਆ ਵੀ ਹਨਾ ਤੂੰ ਅੰਮ੍ਰਿਤ ਛਕਣਾ ਇੱਕ ਸਵਾ ਮਹੀਨੇ ਤੋਂ ਬਾਅਦ ਆਈਂ, ਪਰ ਜਿਹੜੀ ਚੀਜ਼ ਅਸੀਂ ਤੈਨੂੰ ਦੱਸ ਰਹੇ ਹਾਂ ਹਨਾ, ਇਹਨੂੰ ਜ਼ਰੂਰ ਕਰੀਂ ਤੇ ਫਿਰ ਆ ਕੇ ਤੂੰ ਚਾਹੇ ਕੱਲੀ ਉਹ ਅੰਮ੍ਰਿਤ ਛਕ ਲਈਂ। ਤੇ ਉਹਨੇ ਕਿਹਾ ਸੱਤ ਵਚਨ। ਕਹਿੰਦੇ ਹੁੰਦੇ ਨੇ, ਕਹਿੰਦੇ ਜਿਹੜਾ ਬਚਨ ਮੰਨ ਲਏ ਹਨਾ, ਉਸ ਤੋਂ ਵੱਡਾ ਕੁਛ ਨਹੀਂ ਹੁੰਦਾ, ਕਿਉਂਕਿ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਹਨਾ ਬਿਰਥਾ ਨਾ ਜਾਏ। ਮਜ਼ਾਕ ਨਾ ਸਮਝਿਆ ਕਰੋ, ਕਿਉਂਕਿ ਬਚਨ ਇੱਕ ਵਾਰੀ ਹੁੰਦੇ ਹੁੰਦੇ ਨੇ। ਤੇ ਉਹਨੂੰ ਕਹਿੰਦੇ ਵੀ ਤੂੰ ਹਨਾ ਜਿੱਦਾਂ ਜਿੱਦਾਂ ਅਸੀਂ ਕਹਾਂਗੇ ਵੀ ਤੂੰ ਉਸ ਉਸ ਤਰੀਕੇ ਨਾਲ ਕਰੀਂ, ਨਾਲ ਤਾਂ ਤੇਰਾ ਪਤੀ ਸ਼ਰਾਬ ਪੀਣੋਂ ਹਟ ਜਾਏਗਾ, ਨਾਲੇ ਤੁਸੀਂ ਦੋਨੋਂ ਜਣੇ ਹਨਾ ਅੰਮ੍ਰਿਤ ਛਕੋਗੇ। ਤੇ ਉਹ ਕਹਿੰਦੀ ਵੀ ਠੀਕ ਹੈ, ਜਿਵੇਂ ਤੁਸੀਂ ਕਹੋਗੇ ਵੀ ਮੈਂ ਸਵਾ ਮਹੀਨਾ ਜ਼ਰੂਰ ਕਰੂੰਗੀ ਇਹ ਗੱਲ। ਤੇ ਉਹਨਾਂ ਨੇ ਕਿਹਾ ਵੀ ਹਨਾ ਸਭ ਤੋਂ ਪਹਿਲਾਂ ਤੂੰ ਸਵੇਰੇ ਉੱਠੀਂ, ਸਵੇਰੇ ਉੱਠ ਕੇ ਆਪਣੇ ਪਤੀ ਨੂੰ ਹਨਾ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਕਹੀਂ ਵੀ ਪਤੀ ਜੀ ਉੱਠ ਖੜੋ। ਤੇ ਫਿਰ ਤੂੰ ਉਹਨਾਂ ਨੂੰ ਹਨਾ ਚਾਹ ਪਾਣੀ, ਜਿੱਦਾਂ ਕਿ ਨਹਾਉਣ ਵਾਸਤੇ ਹਨਾ ਗਰਮ ਪਾਣੀ ਕਰਕੇ ਦੇਣਾ ਹੈ। ਫਿਰ ਜਦੋਂ ਉਹ ਪ੍ਰਸ਼ਾਦੇ ਦਾ ਟਾਈਮ ਹੁੰਦਾ, ਉਹਨੂੰ ਟਾਈਮ ਨਾਲ ਪ੍ਰਸ਼ਾਦਾ ਦੇਣਾ ਹੈਗਾ। ਉਹਦੇ ਨਾਲ ਕਿਸੇ ਵੀ ਗੱਲ ਤੇ ਹਨਾ ਲੜਾਈ ਝਗੜਾ ਨਹੀਂ ਕਰਨਾ ਹੈਗਾ। ਜਦੋਂ ਉਹ ਬਾਹਰੋਂ ਆਉਂਦਾ ਹੈ, ਉਦੋਂ ਉਹਨੂੰ ਚਾਹ ਪਾਣੀ ਦੇਣਾ ਹੈ ਆਉਂਦੇ ਨੂੰ, ਤੇ ਉਹਨੂੰ ਪੁੱਛਣਾ ਹੈ ਵੀ ਜੀ ਕਿਵੇਂ ਹੋ ਤੁਸੀਂ, ਥੱਕੇ ਹਾਰੇ ਆਏ ਹੋ, ਤੁਹਾਡੇ ਵਾਸਤੇ ਪਾਣੀ ਗਰਮ ਕਰਦਾਂ ਮੈਂ। ਚਾਹੇ ਤੂੰ ਕਹਿੰਦੇ ਜਿੰਨੀ ਮਰਜ਼ੀ ਥੱਕੀ ਹੋਈ ਆ, ਜਿੰਨਾ ਮਰਜ਼ੀ ਕੋਈ ਵੀ ਕੰਮ ਕਰ ਰਹੀ ਆ, ਉਸ ਕੰਮ ਨੂੰ ਤੂੰ ਉਸੇ ਟਾਈਮ ਛੱਡ ਕੇ ਆਪਣੇ ਪਤੀ ਦੇ ਕੋਲੇ ਜਾਵੇਂਗੀ ਤੇ ਉਹਨੂੰ ਪੁੱਛੇਂਗੀ ਹਨਾ। ਤੇ ਇਹ ਨਹੀਂ ਹੈਗਾ ਵੀ ਤੂੰ ਤਿਉੜੀਆਂ ਪਾ ਕੇ ਮੱਥੇ ਦੇ ਵਿੱਚ ਹਨਾ ਇਦਾਂ ਕੰਮ ਕਰੇਂਗੀ। ਤੇ ਤੂੰ ਜੇ ਇਦਾਂ ਜਿੱਦਾਂ ਅਸੀਂ ਕਹਿ ਰਹੇ ਹਾਂ ਉਦਾਂ ਉਦਾਂ ਕਰੀ ਜਾਈਂ। ਤੇ ਸ਼ਾਮ ਨੂੰ ਵੀ ਜਦੋਂ ਉਹ ਚਾਹੇ ਸ਼ਰਾਬ ਪੀ ਕੇ ਆਉਂਦਾ, ਕਿਉਂਕਿ ਪਹਿਲੇ ਦਿਨ ਕੋਈ ਨਹੀਂ ਹਟਦਾ ਹੁੰਦਾ, ਜਦੋਂ ਉਹ ਸ਼ਰਾਬ ਪੀ ਕੇ ਆਉਂਦਾ ਤੂੰ ਉਹਦੇ ਨਾਲ ਬਹਿਸ ਨਾ ਕਰੀਂ। ਉਹ ਤੇਥੋਂ ਪਾਣੀ ਮੰਗਦਾ, ਤੂੰ ਉਹਨੂੰ ਪਾਣੀ ਦੇ ਦੀਂ, ਤੇਥੋਂ ਰੋਟੀ ਮੰਗਦਾ, ਤੂੰ ਉਹਨੂੰ ਰੋਟੀ ਦੇ ਦੀਂ। ਤੇ ਤੂੰ ਕਿਸੇ ਵੀ ਗੱਲ ਨੂੰ ਹਨਾ ਮਨਾ ਨਾ ਕਰੀਂ, ਤੂੰ ਉਹਦੀ ਹਰ ਇੱਕ ਗੱਲ ਮੰਨਦੀ ਰਹੀਂ। ਕਹਿੰਦੀ ਵੀ ਠੀਕ ਹੈ ਜੀ, ਸੱਤ ਵਚਨ, ਵੀ ਜਿੱਥੇ ਮੈਨੂੰ ਇੰਨੀ ਉਮਰ ਹੋ ਗਈ ਹੈ ਨਾ, ਵੀ ਮੈਂ ਉੱਥੇ ਸਵਾ ਮਹੀਨਾ ਇਦਾਂ ਹੀ ਕਰੂੰਗੀ। ਤੇ ਕੁਛ ਦਿਨ ਲੰਘੇ ਹਨਾ, ਉਹਦੇ ਘਰ ਵਾਲਾ ਆਇਆ ਕਰੇ, ਜਦੋਂ ਉਹ ਸਵੇਰੇ ਉਹਨੂੰ ਉਠਾਉਣ ਲਈ ਕਰੇ ਵੀ ਲਓ ਜੀ ਉੱਠੋ ਜੀ ਹਨਾ, ਚਾਹ ਪੀ ਲਓ ਜੀ, ਪਾਣੀ ਪਾਇਆ, ਤੁਸੀਂ ਮੂੰਹ ਹੱਥ ਧੋ ਲਓ, ਤੁਸੀਂ ਨਹਾ ਲਓ, ਮੈਂ ਤੁਹਾਡੇ ਵਾਸਤੇ ਹਨਾ ਰੋਟੀ ਬਣਾਉਣੀ ਆ, ਚਲੋ ਮੈਂ ਤੁਹਾਡੇ ਨਾਲ ਹਨਾ ਕੰਮ ਕਰਾ ਦਿੰਨੀ ਆ।
ਹਨਾ, ਤੁਸੀਂ ਬਾਹਰ ਗਏ ਹੋਏ ਸੀ ਕੰਮ ਕਰਨ, ਕਿਵੇਂ ਹੋ, ਠੀਕ ਰਹੇ ਹੋ, ਦੁੱਖ ਤਾਂ ਨਹੀਂ ਕੋਈ ਹੋਇਆ? ਤੇ ਉਹਦਾ ਪਤੀ ਨਾ ਹੈਰਾਨ ਵੀ ਜਿਹੜੀ ਮੈਨੂੰ ਚਾਰੇ ਪੈਰ ਚੱਕ ਚੱਕ ਕੇ ਪੈਂਦੀ ਹੁੰਦੀ ਸੀ, ਉੱਠ ਜਾਵੇ, ਮਰ ਜਾਵੇ, ਰਾਤ ਨੂੰ ਝੁਲਸ ਕੇ ਪੈਣ ਨਹੀਂ ਦਿੰਦਾ ਹੈਗਾ, ਸਾਰੀ ਰਾਤ ਭੌਂਕੀ ਜਾਂਦਾ ਹੈਗਾ, ਹਨਾ। ਸਵੇਰੇ ਉੱਠਣ ਸਾਰ ਜਿਹੜੀਆਂ ਭੈਣਾਂ ਦੁਖੀ ਨੇ ਹਨਾ, ਉਹ ਇਦਾਂ ਹੀ ਕਰਦੀਆਂ ਨੇ, ਸਾਰੇ ਹੀ ਕਰਦੇ ਆ। ਜਦੋਂ ਆਪਾਂ ਹਨਾ ਦੁਖੀ ਹੁੰਨੇ ਆਗੇ, ਜਿਹਨੂੰ ਕਹਿੰਦੇ ਦੁੱਖ ਹੈਗਾ ਇਹ ਚੀਜ਼ ਦਾ, ਉਸ ਨੂੰ ਪਤਾ ਹੈਗਾ। ਪਰ ਮੈਂ ਹਨਾ ਜਿਹੜੀ ਬੀਤੀ ਹੋਈ ਹੈ, ਮੈਂ ਤਾਂਹੀਓ ਕਹਿਣੀ ਆ ਵੀ ਹੱਡ ਬੀਤੀ ਹੰਢਾ ਕੇ ਹਨਾ ਜਿਹੜੀ ਪਰਮਾਤਮਾ ਸੁਣਦੇ ਨੇ, ਮੈਂ ਤੁਹਾਨੂੰ ਉਹੀ ਚੀਜ਼ ਦੱਸ ਰਹੀ ਹਾਂ। ਤੇ ਉਹ ਇਸੇ ਤਰੀਕੇ ਨਾਲ ਕਰਦੀ ਰਹੀ। 2 ਦਿਨ ਲੰਘੇ ਹਨਾ, ਉਹਦਾ ਪਤੀ ਵੀ ਹੈਰਾਨ ਵੀ ਮੇਰੀ ਘਰ ਵਾਲੀ ਹਨਾ ਇੰਨੀ ਕਿਵੇਂ ਬਦਲ ਗਈ। ਉਹਨੂੰ ਕਹਿੰਦੀ ਵੀ ਤੂੰ ਠੀਕ ਹੈਂਗੀ? ਕਹਿੰਦੀ ਹਾਂ ਜੀ, ਬਿਲਕੁਲ ਠੀਕ ਹੈ। ਕਹਿੰਦੀ ਤੂੰ ਕਿੱਥੇ ਗਈ ਸੀਗੀ? ਕਹਿੰਦੇ ਤੂੰ ਇਦਾਂ ਦੀ ਕਿਉਂ ਉਹ ਕਰਨ ਲੱਗੀ ਹੈਗੀ ਵੀ ਤੂੰ ਤਾਂ ਇੱਕੋ ਦਮ ਹੀ ਬਦਲ ਗਈ। ਉਹ ਕਹਿੰਦੀ ਵੀ ਨਹੀਂ ਜੀ, ਕੁਛ ਨਹੀਂ ਹੈਗਾ। ਤੇ ਉਹ ਵਿਚਾਰੀ ਆਪਦਾ ਫਰਜ਼ ਨਿਭਾਉਂਦੀ ਰਹੀ। 4-5 ਦਿਨ ਲੰਘੇ, ਹਫ਼ਤਾ ਲੰਘ ਗਿਆ ਨਾ, ਉਹਦੇ ਘਰ ਵਾਲਾ ਵੀ ਹੈਰਾਨ, ਉਹਨੇ ਸ਼ਰਾਬ ਪੀਣੀ ਵੀ ਘੱਟ ਕਰਤੀ। ਤੇ ਉਹ ਉਹਨੂੰ ਕਹਿੰਦਾ, ਜਦੋਂ 15 ਕੁ ਦਿਨ ਲੰਘੇ, ਉਹ ਉਹਨੂੰ ਕਹਿੰਦਾ ਵੀ ਮੈਨੂੰ ਭਗਵਾਨ ਨੇ ਤੂੰ ਉੱਥੇ ਲੈ ਕੇ ਚੱਲ, ਕਹਿੰਦਾ ਜਿੱਥੋਂ ਤੈਨੂੰ ਇਹ ਗੁਣ ਮਿਲਿਆ ਹੈਗਾ। ਤੇ ਉਹ ਕਹਿੰਦੀ ਵੀ ਨਹੀਂ ਜੀ, ਕਹਿੰਦੀ ਕਿਤੋਂ ਨਹੀਂ ਮਿਲਿਆ। ਕਹਿੰਦੀ ਨਹੀਂ, ਕਿਤੋਂ ਤਾਂ ਕਹਿੰਦੇ ਇਹ ਤੈਨੂੰ ਮਿਲਿਆ, ਮੈਨੂੰ ਉੱਥੇ ਲੈ ਕੇ ਚੱਲ ਹਨਾ। ਤੇ ਜਦੋਂ ਉੱਥੇ ਉਹ ਲੈ ਕੇ ਗਈ, ਜਿਹੜੇ ਪੰਜ ਪਿਆਰਿਆਂ ਨੇ ਉਹਨੂੰ ਹਨਾ ਇਹ ਹੁਕਮ ਕੀਤਾ ਸੀਗਾ, ਤੇ ਕਿਸੇ ਵੀ ਮਹਾਂਪੁਰਸ਼ਾਂ ਨੇ ਲਾ ਲਓ ਤੁਸੀਂ ਹਨਾ, ਤੇ ਉਹ ਉਹਨਾਂ ਕੋਲੇ ਲੈ ਗਈ। ਤੇ ਜਦੋਂ ਉੱਥੇ ਗਿਆ, ਉਹਨਾਂ ਨੂੰ ਕਹਿੰਦਾ ਵੀ ਧੰਨ ਹੈ, ਸਾਡਾ ਘਰ ਤਾਂ ਉੱਜੜਨ ਵਾਲਾ ਸੀ ਹਨਾ, ਤੁਸੀਂ ਸਾਡਾ ਘਰ ਵਸਾਤਾ ਤੇ ਅਸੀਂ ਹਨਾ ਦੋਨੇ ਜਣੇ ਅੰਮ੍ਰਿਤ ਛਕਾਂਗੇ। ਤੇ ਉਹਦੀ ਪਤਨੀ ਉਸ ਟਾਈਮ, ਤੇ ਜਦੋਂ ਉਹਦੇ ਪਤੀ ਨੇ ਜਾ ਕੇ ਉੱਥੇ ਕਿਹਾ ਵੀ ਅਸੀਂ ਦੋਨਾਂ ਨੇ ਅੰਮ੍ਰਿਤ ਛਕਣਾ ਹੈ, ਤੁਸੀਂ ਐ ਸਮਝ ਲਓ ਵੀ ਉਸ ਟਾਈਮ ਉਸ ਦੀ ਪਤਨੀ ਨੂੰ ਇਦਾਂ ਹੋ ਗਿਆ ਵੀ ਜਿਵੇਂ ਦੁਨੀਆ ਦੀ ਸਾਰਾ ਹਨਾ ਸਵਰਗ ਉਸੇ ਦੇ ਪੈਰਾਂ ਦੇ ਵਿੱਚ ਆ ਗਿਆ। ਤੇ ਉਹ ਨਾਲੇ ਤਾਂ ਰੋ ਰਹੀ ਹੈ, ਨਾਲੇ ਅਰਦਾਸਾਂ ਕਰ ਰਹੀ ਹੈ ਵੀ ਵਾਹਿਗੁਰੂ ਜੀ ਹਨਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਹਨਾ, ਕਿਉਂਕਿ ਨਿਮਨ ਸੋ ਅੱਖਰ ਕਵਣ ਗੁਣ ਜੀਭਾ ਮਣੀਆਂ ਮੰਤ ਹਨਾ, ਤ੍ਰੈ ਗੁਣ ਭੈਣੇ ਪੇਸ ਕਰ ਤਾਂ ਵਸ ਆਵੈ ਕੰਤ। ਕਹਿੰਦੇ ਮੈਂ ਦੇਖੋ ਹਰ ਵਾਰੀ ਇਹੀ ਕਹਿਣੀ ਹੁੰਦੀ ਆ ਵੀ ਪਤੀ ਨੂੰ ਵਾਹਿਗੁਰੂ ਨੇ ਬਾਣੀ ਦੇ ਵਿੱਚ ਹਨਾ, ਵੈਸੇ ਤਾਂ ਇਹ ਜੀਵ ਆਤਮਾ ਵਾਸਤੇ ਕਰਿਆ, ਪਰ ਔਰਤ ਤੇ ਹਨਾ ਆਦਮੀ ਨੂੰ ਦੋਨਾਂ ਨੂੰ ਮਿਲਾ ਕੇ ਬਾਣੀ ਗੁਰੂ ਸਾਹਿਬਾਂ ਨੇ ਲਿਖੀ ਹੋਈ ਹੈਗੀ। ਤੇ ਜਦੋਂ ਜਿਹੜੀ ਔਰਤ ਆਪਣੇ ਪਤੀ ਦੇ ਕਹਿਣੇ ਦੇ ਵਿੱਚ ਹਨਾ, ਆਪਣੇ ਪਤੀ ਦੇ ਨਾਲ ਆਪਣੇ, ਵੈਸੇ ਆਮ ਹਨਾ ਜਿੱਥੇ ਵੀ ਸ਼ਰਾਬ, ਲੜਾਈ ਝਗੜੇ, ਚਿੱਟੇ ਵਗੈਰਾ ਦੇ ਨਸ਼ੇ ਲੱਗਦੇ ਨੇ, ਉਹ ਕਲੇਸ਼ਾਂ ਦਾ ਹੀ ਕਾਰਨ ਹਨਾ ਮੇਨ ਹੁੰਦਾ ਹੈਗਾ। ਤਾਂ ਦੇਖੋ ਪਤਨੀ ਦੇ ਵਾਹਿਗੁਰੂ ਬਹੁਤ ਜਲਦੀ ਸੁਣਦੇ ਹੈਗੇ। ਤੇ ਇਹ ਮੇਰੀ ਆਪਦੀ ਖੁਦ ਦੀ ਹੱਡ ਬੀਤੀ ਹੈ ਹਨਾ, ਜਦੋਂ ਮੇਰੇ ਹਸਬੈਂਡ ਨੇ ਅੰਮ੍ਰਿਤ ਛਕਿਆ ਸੀ, ਅੰਮ੍ਰਿਤਸਰ ਸਾਹਿਬ ਗਏ ਹੋਏ ਸੀਗੇ, ਤੇ ਮੇਰੇ ਮਨ ਦੇ ਵਿੱਚੋਂ ਨਾ ਅਸੀਂ ਮੱਥਾ ਟੇਕ ਕੇ ਵਾਪਸ ਆ ਰਹੇ ਸੀਗੇ ਤੇ ਮੈਂ ਮੁੜ ਕੇ ਅਰਦਾਸ ਕੀਤੀ ਕਿ ਹੇ ਵਾਹਿਗੁਰੂ ਜੀ, ਅਸੀਂ ਅਗਲੀ ਵਾਰੀ ਹਨਾ ਦੋਨੇ ਜਣੇ ਅੰਮ੍ਰਿਤ ਛਕ ਕੇ ਆਈਏ। ਤੇ ਵਾਹਿਗੁਰੂ ਦੀ ਇਹੀ ਜਿਹੀ ਕਿਰਪਾ ਹੋਈ, ਅਸੀਂ ਮਹੀਨੇ ਦੇ ਵਿੱਚ ਅੰਮ੍ਰਿਤ ਛਕ ਕੇ ਫਿਰ ਦੋਨੇ ਜਣੇ ਹਨਾ ਦੁਬਾਰਾ ਤੋਂ ਗਏ। ਤੇ ਪਤਨੀ ਕਿਉਂਕਿ ਅੰਦਰੋਂ ਦੁਖੀ ਹੁੰਦੀ ਹੈਗੀ, ਉਹ ਹਰ ਟਾਈਮ ਉਸ ਦੁੱਖ ਨੂੰ ਹੰਢਾ ਹੁੰਦੀ ਹੈ, ਕਿਉਂਕਿ ਮਾਂ-ਬਾਪ ਵੀ ਇੱਕ ਟਾਈਮ ਪਰਾਂ ਹੋ ਜਾਣਗੇ, ਭੈਣ ਭਰਾ ਵੀ ਇੱਕ ਟਾਈਮ ਅੱਕ ਕੇ ਪਰਾਂ ਹੋ ਜਾਣਗੇ, ਪਰ ਪਤਨੀ ਕਿਤੇ ਨਹੀਂ ਹੋ ਸਕਦੀ। ਜਿਹੜੀ ਚੰਗੀ ਹੈਗੀ ਹਨਾ, ਉਹ ਤਾਂ ਵਿਚਾਰੀ ਸਾਰੀ ਉਮਰ ਦੁੱਖ ਭੋਗਦੀ ਆ।
ਤੇ ਦੇਖੋ, ਇਸ ਤਰੀਕੇ ਨਾਲ ਅਗਰ ਤੁਸੀਂ ਭਰੋਸਾ ਰੱਖੋਗੇ ਨਾ, waheguru ਨੂੰ ਬਾਰ-ਬਾਰ ਅਰਦਾਸਾਂ ਕਰੋ, ਪਾਠ ਕਰੋ ਹਨਾ ਕਿ waheguru ਜੀ, ਕਿਉਂਕਿ ਦੇਖੋ ਜਦੋਂ ਆਪਾਂ ਜਿੰਨਾ ਚਿਰ ਇਨਸਾਨ ਤੇ ਆਪਾਂ ਹਨਾ ਭਰੋਸਾ ਰੱਖਦੇ ਹਾਂ, ਮੇਰਾ ਬਾਪ ਐਂ ਕਰ ਦੂ, ਮੇਰਾ ਭਰਾ ਐਂ ਕਰ ਦੂ, ਮੇਰੀ ਮਾਂ ਐਂ ਕਰ ਦੂ ਹਨਾ। ਸਭ ਤੋਂ ਮੇਨ ਗੱਲ ਮੈਂ ਆਪਣੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਕੋਈ ਵੀ ਨਿੱਕੀ ਮੋਟੀ ਗੱਲ ਹੁੰਦੀ ਹੈ ਹਨਾ, ਆਪਣੇ ਪੇਕਿਆਂ ਤੱਕ ਨਾ ਪਹੁੰਚਾਇਆ ਕਰੋ। ਤੇ ਸਭ ਤੋਂ ਦੂਸਰੀ ਮੇਨ ਗੱਲ ਕਿ ਆਪਣੀ ਮਾਂ ਨੂੰ ਕਦੇ ਵੀ ਇੰਟਰਫੇਅਰ ਨਾ ਕਰਨ ਦਿਓ ਆਪਣੇ ਘਰ ਦੇ ਵਿੱਚ ਹਨਾ। ਠੀਕ ਹੈ, ਤੁਸੀਂ ਉਹਨਾਂ ਦੇ ਲਾਡਲੀਆਂ ਹੈਗੇ ਹੋ ਹਨਾ, ਪਰ ਥੋੜ੍ਹੀ ਥੋੜ੍ਹੀਆਂ ਗੱਲਾਂ ਹਨਾ ਆਪਣੇ ਪੇਕਿਆਂ ਨੂੰ ਦੱਸ ਕੇ ਤੁਸੀਂ ਆਪਣਾ ਹੀ ਘਰ ਬਰਬਾਦ ਕਰੋਗੀਆਂ, ਕਿਉਂਕਿ ਇੱਕ ਨੂੰ ਛੱਡ ਕੇ ਤੁਸੀਂ ਦੂਜੇ ਥਾਂ ਜਾਓਗੀਆਂ, ਕੀ ਪਤਾ ਤੁਹਾਡੇ ਕਰਮਾਂ ਦੇ ਵਿੱਚ ਹਨਾ ਉਦੋਂ ਵੀ ਵੱਧ ਦੁੱਖ ਲਿਖਿਆ ਪਿਆ ਹੋਵੇ। ਕਿ ਇੱਕ ਕਹਾਣੀ ਮੈਂ ਤੁਹਾਨੂੰ ਛੋਟੀ ਜਿਹੀ ਹੋਰ ਸੁਣਾ ਦਿੰਦੀ ਹਾਂ ਹਨਾ। ਇੱਦਾਂ ਹੀ ਕਿਸੇ ਕੁੜੀ ਦੇ ਨਾ 5 ਘਰ ਵਾਲੇ ਮਰ ਗਏ। ਜਿੱਦਾਂ ਕਿ ਮੈਂ ਦੱਸਦੀ ਨਹੀਂ ਵੀ ਅਸੀਂ ਬਾਬਾ ਜੀ ਹਨਾ ਆਪਣੇ ਹਰੀ ਸਿੰਘ ਰੰਧਾਵੇ ਵਾਲਿਆਂ ਨਾਲ ਜੁੜੇ ਹੋਏ ਹਾਂ, ਇੱਦਾਂ ਉਹ ਵੀ ਕਿਸੇ ਨਾਲ ਹਨਾ ਸੰਤਾਂ ਦੇ ਨਾਲ ਜੁੜੇ ਹੋਏ ਸੀ। ਉਹ ਜਾ ਕੇ ਕਹਿੰਦੇ ਵੀ ਸਾਡੀ ਬੇਟੀ ਨੂੰ ਜਿੱਥੇ ਵੀ ਅਸੀਂ ਵਿਆਹੁੰਦੇ ਹਾਂ ਵੀ ਇਹਦੇ ਘਰ ਵਾਲਾ ਮਰ ਜਾਂਦਾ ਹੈਗਾ, ਅਸੀਂ ਇਹਨੂੰ ਕਿਤੇ ਹੋਰ ਵਿਆਹ ਦਿੰਦੇ ਹਾਂ, ਵੀ ਇਹ ਕਿਉਂ ਹੁੰਦਾ। ਤਾਂ ਬਾਬਾ ਜੀ ਨੇ ਉਹਨਾਂ ਨੂੰ ਸਮਝਾਇਆ, ਕਹਿੰਦੇ ਜਿਹੜੀ ਤੁਹਾਡੀ ਕੁੜੀ ਹੈਗੀ ਇਹਦਾ ਮਤਲਬ ਕਿ ਅਗਲਾ ਜਨਮ ਸੀ, ਜਿਹੜਾ ਪਿਛਲਾ ਜਨਮ ਸੀਗਾ, ਉਸ ਟਾਈਮ ਇਹ ਇੱਕ ਇੱਦਾਂ ਦੀ ਲੜਕੀ ਸੀ ਜਿਹਨੇ ਹਨਾ ਬਹੁਤ ਘਰ ਉਜਾੜੇ ਸੀਗੇ, ਉਹਨਾਂ ਦੇ ਪਤੀਆਂ ਨੂੰ ਆਪਦੇ ਪਿੱਛੇ ਲਾ ਲਾ ਕੇ ਹਨਾ, ਜਿਹੜਾ ਕਿ ਅੱਜ ਕੱਲ੍ਹ ਚੱਲ ਹੀ ਰਿਹਾ, ਤੁਸੀਂ ਦੇਖ ਰਹੇ ਹੋ ਹਨਾ, ਇਹਦੇ ਇੱਕ ਘਰ ਵਾਲਾ ਹਨਾ ਹੋਰ ਮਰੂਗਾ, 6 ਘਰ ਵਾਲੇ ਮਰਨਗੇ, ਕਿਉਂਕਿ ਇਹਨੇ 6 ਘਰ ਉਜਾੜੇ ਸੀ ਤੇ 7ਵਾਂ ਘਰ ਵਸੇਗਾ। ਇਹ ਆਪਣੇ ਹੀ ਕਰਮਾਂ ਦੇ ਦੁੱਖ ਨੇ ਜਿਹੜੇ ਆਪਾਂ ਹਨਾ ਭੋਗਦੇ ਆਂਗੇ। ਇਹ ਅਕਸਰ ਤੁਸੀਂ ਹਨਾ ਸੁਣਿਆ ਹੀ ਹੋਣਾ ਬਾਣੀ ਦੇ ਵਿੱਚ ਵੀ ਬਾਬਾ ਜੀ ਵੀ ਆਮ ਕਹਿੰਦੇ ਆ ਨਾ, ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਹਨਾ ਅਵਰ ਜਨਾ। ਮਾਪਿਆਂ ਨੂੰ, ਵਿਚੋਲਿਆਂ ਨੂੰ ਹਨਾ, ਕਿਸੇ ਨੂੰ ਕੋਈ ਦੋਸ਼ ਨਹੀਂ ਹੈਗਾ, ਜੋ ਆਪਾਂ ਬੀਜ ਕੇ ਆਏ ਆ ਉਹੀ ਆਪਾਂ ਵੱਢ ਰਹੇ ਹਾਂਗੇ। ਤਾਂ ਮੇਰੀ ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਅਗਰ ਤੁਸੀਂ ਆਪਦੇ ਘਰ ਚੋਂ ਨਸ਼ਾ ਹਨਾ ਕੱਢਣਾ ਚਾਹੁੰਦੀਆਂ ਹੋਗੀਆਂ, ਚਲੋ ਕਿਸੇ ਵੀ ਕਾਰਨ ਕਰਕੇ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਆਪਦਾ ਘਰ ਬਰਬਾਦ ਕਰਨ ਨੂੰ, ਕਿਸੇ ਵੀ ਕਾਰਨ ਕਰਕੇ ਕੋਈ ਵੀਰ ਹਨਾ ਨਸ਼ੇ ਤੇ ਲੱਗ ਗਿਆ ਹੈਗਾ। ਤੇ ਦੇਖੋ ਮੈਂ ਪਹਿਲਾਂ ਵੀ ਦੱਸਿਆ ਹੈਗਾ, ਹੁਣ ਮੇਰੇ ਜੇਠ ਜੀ ਸੀਗੇ ਹਨਾ, ਮੇਰੇ ਹਸਬੈਂਡ ਦੇ ਮਾਸੀ ਜੀ ਦੇ ਬੇਟੇ, ਉਹਨਾਂ ਨੂੰ ਹਨਾ 25 ਸਾਲ ਹੋ ਗਏ ਸੀ ਗੋਲੀਆਂ, ਕੈਪਸੂਲ, ਸ਼ਰਾਬ ਇੰਨਾ ਨਸ਼ਾ ਕਰਦੇ ਸੀ, ਉਹ ਅੰਦਰ ਹੀ ਪਏ ਸੀ, ਬਹੁਤ ਹੱਟੇ ਖੱਟੇ ਗੱਭਰੂ ਜਵਾਨ ਨੇ, ਉਹਦੀ ਪਤਨੀ ਦਾ ਵੀ ਬਸ ਇਹੀ ਹਾਲ ਸੀ। ਤੇ ਉਹਨੂੰ ਹੁਣ ਅਸੀਂ ਦੱਸਿਆ ਸੀਗਾ ਵੀ ਤੂੰ ਬੱਧਨੀ ਕਲਾਂ ਜਾਇਆ ਕਰ ਹਨਾ, ਬਾਬਾ ਆਨੰਦ ਸਿੰਘ ਜੀ ਕਲੇਰਾਂ ਵਾਲਿਆਂ ਦਾ ਸਥਾਨ ਹੈਗਾ, ਨਾਨਕਸਰ ਠਾਠ ਵਾਲਿਆਂ ਦਾ। ਉੱਥੇ ਦੇਖੋ ਪੈਸੇ ਦੀ ਵੀ ਕੋਈ ਐ ਨਹੀਂ ਹੈਗਾ ਵੀ ਇਹ ਪੈਸਿਆਂ ਕਰਕੇ ਹੈ ਨਾ, ਗੁਰੂ ਘਰ ਹੈਗਾ, ਸਿਰਫ ਮਿਸਰੀ ਦਾ ਪ੍ਰਸ਼ਾਦ ਉੱਥੇ ਚੜ੍ਹਦਾ ਹੈਗਾ। ਤੇ ਕਹਿੰਦੇ ਸਾਧੂਆਂ ਦਾ ਤਾਂ ਹਨਾ ਇੱਕ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਤੇ ਹੁਣ ਉਹਨਾਂ ਨੂੰ ਹਨਾ ਮਹੀਨਾ ਹੋ ਗਿਆ, ਨਾ ਤਾਂ ਉਹ ਨਸ਼ੇ ਦੇ ਲਵੇ ਲੱਗ ਰਹੇ ਨੇ ਤੇ ਨਾਲੇ ਡੇਲੀ ਗੁਰੂ ਘਰ ਜਾਂਦੇ ਨੇ, ਉਹਨਾਂ ਦਾ ਕਲੇਸ਼ ਵੀ ਖਤਮ ਹੋ ਗਿਆ। ਅਸੀਂ ਉਹਨੂੰ ਵੀ ਇਹੀ ਸਮਝਾਇਆ ਸੀ ਜਿਹੜਾ ਕਿ ਅੱਜ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸਮਝਾਇਆ ਹੈਗਾ। ਤਾਂ ਜਿਹੜੀਆਂ ਭੈਣਾਂ ਇਸ ਨੂੰ ਲੜ ਬੰਨ ਲੈਣਗੀਆਂ ਤਾਂ ਦੇਖਿਓ ਸਵਾ ਮਹੀਨੇ ਦੇ ਵਿੱਚ ਵਿੱਚ ਤੁਸੀਂ ਮੈਨੂੰ ਖੁਦ ਕਮੈਂਟ ਬਾਕਸ ਦੇ ਵਿੱਚ ਦੱਸੋਗੇ ਵੀ ਸਾਡੇ ਘਰੋਂ ਗਰੀਬੀ ਤੇ ਪੈਸਾ ਆਉਣ ਲੱਗ ਗਿਆ, ਗਰੀਬੀ ਚੱਕੀ ਗਈ ਤੇ ਸਾਡੇ ਪਤੀਆਂ ਨੇ ਨਸ਼ਾ ਛੱਡਤਾ। ਤੇ ਇੱਕ ਗੁਰੂ ਘਰ ਸਵਾ ਮਹੀਨਾ ਅਰਦਾਸ ਦੇ ਵਿੱਚ ਜ਼ਰੂਰ ਜਾਇਆ ਕਰੋ।
ਤੇ ਤੁਸੀਂ ਨਾ ਸਾਰੀਆਂ ਭੈਣਾਂ ਜਿਹੜੀਆਂ ਜਿਹੜੀਆਂ ਵੀ ਚਾਹੁੰਦੀਆਂ ਨੇ, ਸਾਡੇ ਭਰਾ ਜਾਂ ਵੀਰ ਖੁਦ ਚਾਹੁੰਦੇ ਨੇ ਹਨਾ ਵੀ ਮੈਂ ਸ਼ਰਾਬ ਛੱਡਦਾ, ਤਾਂ ਉਹ ਮਨ ਦੇ ਵਿੱਚ ਅਰਦਾਸ ਕਰਕੇ ਨਾ ਸਵਾ ਮਹੀਨਾ ਚਾਹੇ ਕੁਝ ਵੀ ਹੋ ਜੇ, ਹੜ੍ਹ ਆ ਜਾਣ, ਤੂਫਾਨ ਆ ਜੇ, ਹਨੇਰੀ ਆ ਜੇ, ਕੁਝ ਵੀ ਹੋ ਜੇ, ਰੋਟੀ ਖਾਣੀ ਛੱਡ ਦਿਓ, ਪਰ ਤੁਸੀਂ ਡੇਲੀ ਅਰਦਾਸ ਦੇ ਵਿੱਚ ਜ਼ਰੂਰ ਜਾਇਓ, ਕਿਉਂਕਿ ਉੱਥੇ ਬਹੁਤ ਸੰਗਤਾਂ ਹੁੰਦੀਆਂ ਨੇ, ਕੋਈ ਨਹੀਂ ਪਤਾ ਹਨਾ ਕਿਹੜਾ ਕਿੰਨਾ ਕੁ ਨਾਮ ਜਪਣ ਵਾਲਾ ਉੱਥੇ ਖੜਾ ਹੋਵੇ ਹਨਾ। ਤੇ waheguru ਅੱਗੇ ਅਰਦਾਸ ਕਰੋ। ਤੇ ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਜਿਹੜੀਆਂ ਭੈਣਾਂ ਪਾਠ ਕਰਦੀਆਂ ਨੇ, ਕਹਿੰਦੀਆਂ ਨੇ ਵੀ ਅਸੀਂ ਪਾਠ ਕਰਦੇ ਹਾਂ ਤੇ waheguru ਸੁਣਦੇ ਨਹੀਂ ਹੈਗੇ, ਇਦਾਂ ਨਹੀਂ ਹੈਗਾ। ਆਪਣੇ ਮਨ ਦੇ ਵਿੱਚੋਂ, ਕਿਉਂਕਿ ਆਪਾਂ ਇੱਧਰ ਉੱਧਰ ਸਹਾਰੇ ਤੱਕਦੇ ਹਾਂ, ਆਪਾਂ ਭਰਾ, ਮਾਂ, ਪਿਓ ਤੇ ਸਹਾਰਾ ਤੱਕਦੇ ਹਾਂ। ਜਿੱਦਣ ਤੁਸੀਂ ਉਹਦੇ ਤੇ ਸਹਾਰਾ ਤੱਕ ਲਿਆ, ਇਹ ਮੇਰੀਆਂ ਖੁਦ ਦੀਆਂ ਨੇ, ਕਿਉਂਕਿ ਮੈਂ ਪ੍ਰਮਾਤਮਾ ਤੇ ਜੋ ਮੰਗਿਆ ਮੈਨੂੰ ਮਿਲਿਆ ਹੈਗਾ ਹਨਾ। ਤੇ ਮੈਂ ਆਪਣੇ ਗੁਰੂ ਸਾਹਿਬਾਂ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਤੁਹਾਡੇ ਨਾਲ ਹਨਾ ਇਸ ਗੱਲ ਦਾ ਦਾਅਵਾ ਕਰਦੀ ਆਂਗੀ ਕਿ ਜਿਹੜੀਆਂ ਭੈਣਾਂ ਵੀਰ ਜੋ ਵੀ ਨਸ਼ਾ ਛੱਡਣਾ ਚਾਹੁੰਦੇ ਨੇ, ਸਵਾ ਮਹੀਨਾ ਤੁਸੀਂ ਅਰਦਾਸ ਦੇ ਵਿੱਚ ਜਾਇਓ। ਤੇ ਜਿਹੜਾ ਹਨਾ ਪਾਠ ਕਰਦੇ ਹੋ ਤੁਸੀਂ, ਲਵੇ ਇੱਕ ਜਲ ਦਾ ਗਲਾਸ ਭਰ ਕੇ ਰੱਖ ਲਓ, ਉਹਨੂੰ ਤੁਸੀਂ ਹਨਾ ਆਪਣੇ ਖਾਣੇ ਦੇ ਵਿੱਚ ਪਰਿਵਾਰ ਨੂੰ ਸਾਰਿਆਂ ਨੂੰ ਥੋੜਾ ਥੋੜਾ ਪਿਲਾਓ, ਆਪਣੇ ਹਸਬੈਂਡ ਨੂੰ, ਜਿਹੜੀਆਂ ਭੈਣਾਂ ਦੇ ਹਸਬੈਂਡ ਸ਼ਰਾਬ ਪੀਂਦੇ ਨੇ ਉਹਨਾਂ ਨੂੰ ਪਿਲਾਓ। ਤੇ ਤੁਸੀਂ ਹਨਾ ਜਿਹੜਾ ਆਪਣਾ ਖਾਣਾ ਵਗੈਰਾ ਬਣਾਉਂਦੇ ਉਹਦੇ ਵਿੱਚ ਪਾਓ ਤੇ ਘਰ ਦੇ ਵਿੱਚ ਜਲ ਦਾ ਛਿੱਟਾ ਦੇ ਦਿਓ। ਤੇ ਸ਼ਾਮ ਨੂੰ ਤੁਸੀਂ ਹਨਾ ਹੋ ਸਕੇ ਤਾਂ ਆਪਣਾ ਕੀਰਤਨ ਸੋਹਿਲਾ ਸਾਹਿਬ ਦਾ ਪਾਠ ਕਰਕੇ ਜ਼ਰੂਰ ਪਾਓ, ਕਿਉਂਕਿ ਉਹਦੇ ਨਾਲ ਭੂਤਾਂ ਪ੍ਰੇਤਾਂ ਦਾ ਵਾਸ ਨਹੀਂ ਹੁੰਦਾ ਹੈਗਾ ਤੇ ਘਰ ਵਿੱਚ ਗੁਰੂ ਸਾਹਿਬਾਂ ਦਾ ਪਹਿਰਾ ਲੱਗਦਾ ਹੈ। ਤੇ ਬ੍ਰਹਮ ਕਵਚ ਦਾ ਪਾਠ ਕਰ ਲਓ ਤਾਂ ਉਸ ਤੋਂ ਵੀ ਵਧੀਆ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਦਾਂ ਦੀਆਂ ਵੀਡੀਓ ਹੋਰ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਸਤਿ ਸ੍ਰੀ ਅਕਾਲ ਜੀ।